Waheguru ji ka Khalsa, Waheguru Ji Ki Fateh. ਅੱਜ ਕਿਸਾਨਾਂ ਦੀ ਜ਼ਿਲ੍ਹਾ ਅਧਿਕਾਰੀ ਦੇ ਨਾਲ meeting ਸੀ, ਉਹ meeting ਦਾ ਸਿੱਟਾ ਕੀ ਨਿਕਲਿਆ, ਕੋਈ ਸਾਰਥਕ ਰਿਜ਼ਲਟ ਨਿਕਲਿਆ ਕਿ ਨਹੀਂ ਨਿਕਲਿਆ, ਉਹ ਗੱਲਬਾਤ ਕਰਨੇ ਆ। ਸਾਡੇ ਨਾਲ ਸਰਦਾਰ ਸਲਵਿੰਦਰ ਸਿੰਘ ਕਲਸੀ ਆ, ਹੋਰ ਵੀ ਸਾਰੇ ਸਾਡੇ ਆਗੂ ਨੇ, ਸਰਦਾਰ ਬਲਜਿੰਦਰ ਸਿੰਘ ਮਾਨ ਆ, ਸੰਤੋਖ ਸਿੰਘ ਜੀ ਰੰਧਾਵਾ ਨੇ, ਅੰਕਲ, ਸਾਰੇ ਕਿਸਾਨ ਇੱਥੇ ਪਹੁੰਚੇ ਹੋਏ ਨੇ। ਕਲਸੀ ਸਾਹਿਬ, ਅੱਜ ਦੀ meeting ਦਾ ਕੀ ਸਿੱਟਾ ਨਿਕਲਿਆ ਔਰ ਕਿਹੜੇ ਕਿਹੜੇ ਮੁੱਦੇ ਤੁਹਾਡੇ ਵੱਲੋਂ ਚੁੱਕੇ ਗਏ?
ਦੇਖੋ, ਇਹ ਅਗਰ ਕਿਹਾ ਜਾਏ ਤੇ ਮੈਂ ਵਿਅਕਤੀਗਤ ਤੌਰ ਤੇ ਡੀਐਮ ਸਾਹਿਬ ਨਾਲ ਮਿਲ ਕੇ ਉਹਨਾਂ ਨੂੰ ਇਹ ਨਿਵੇਦਨ ਕੀਤਾ ਸੀ ਕਿ ਸਾਡੇ ਬੜੇ ਮੁੱਦੇ ਨੇ, ਕਿਉਂਕਿ ਪਹਿਲਾਂ ਸਾਡੀ ਕ੍ਰਿਸ਼ਕ ਬੰਧੂ ਮੀਟਿੰਗ ਹੁੰਦੀ ਸੀ, ਲੇਕਿਨ ਵਿੱਚੋਂ ਸਾਡੇ ਆਪਸੀ ਵਿਵਾਦ ਰਹਿੰਦੇ ਨੇ। ਹੁਣ ਗੁੱਟਬੰਦੀਆਂ ਤਾਂ ਹੈਗੀਆਂ, ਲੇਕਿਨ ਕਹਿਣਾ ਨਹੀਂ ਚਾਹੀਦਾ। ਅਸੀਂ ਜਦੋਂ ਕੋਈ ਸਵਾਲ ਕਰਦੇ ਹਾਂ ਇਸੇ ਤੇ ਦੂਜਾ ਸਾਨੂੰ ਟੋਕਣ ਲੱਗ ਪੈਂਦਾ, ਤੇ ਉਹ ਪਿਛਲੀ ਵਾਰ ਸਾਨੂੰ ਦਿੱਕਤ ਆਈ ਤੇ ਇੱਕ ਸਾਲ ਫਿਰ ਅਸੀਂ ਵੀ ਨਾਂ ਨਹੀਂ ਲਿਆ। ਲੇਕਿਨ ਫਿਰ ਵੀ ਮੈਂ ਉੱਦਣ ਕਿਹਾ, ਕਿਉਂਕਿ ਕੁਝ ਸਾਡੇ ਮੁੱਦੇ ਸਨ ਧਾਨ ਨੂੰ ਲੈ ਕੇ, ਕਿਉਂਕਿ ਧਾਨ ਦਾ ਬੜਾ ਇਸ ਟਾਈਮ ਬੁਰਾ ਹਾਲ ਹੈ, ਜਿਹੜਾ ਅਸੀਂ ਦੋ ਦੋ ਤਿੰਨ ਦਿਨ ਧਾਨ ਲਾ ਰਹੇ ਹਾਂ ਤੇ ਲੁੱਟਿਆ ਤਾਂ ਫਿਰ ਕਿਸਾਨ ਹੀ ਜਾਂਦਾ ਹੈ। ਉਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਡੀਐਮ ਸਾਹਿਬ ਨੂੰ ਕਹਿ ਕੇ ਤੇ ਮੈਂ ਉਹਨਾਂ ਨੂੰ 23 ਤਰੀਕ ਨੂੰ ਸ਼ਾਇਦ ਮਿਲਿਆ, 22 ਤਰੀਕ ਨੂੰ ਉਹਨਾਂ ਮੈਨੂੰ ਸੱਦਿਆ ਸੀ ਤੇ 4 ਦਿਨ ਦੇ ਅੰਦਰ ਹੀ ਉਹਨਾਂ ਟਾਈਮ ਦੇ ਕੇ 27 ਤਰੀਕ ਦੀ ਇਹਨਾਂ ਦੀ meeting ਰੱਖਤੀ ਔਰ ਉਹ ਸਾਰੇ ਮੁੱਦੇ ਲਿਖ ਕੇ ਮੈਂ ਦੇ ਚੁੱਕਿਆ ਹਾਂ। ਪਹਿਲਾਂ ਉਹਨਾਂ ਨੂੰ ਉੱਤੇ ਡਿਸਕਸ਼ਨ ਵੀ ਹੋਇਆ ਔਰ ਆਸ਼ਵਾਸਨ ਮਿਲਿਆ ਕਿ ਇਹਦੇ ਤੇ ਅਸੀਂ ਜਲਦੀ ਕੁਝ ਨਾ ਕੁਝ ਕਰਾਂਗੇ। ਔਰ ਅਗਲੀ meeting ਫਿਰ ਧਾਨ ਨੂੰ ਲੈ ਕੇ, ਧਾਨ ਦੀ meeting ਨਹੀਂ ਸੀ, ਧਾਨ ਦੀ ਪਾਲਿਸੀ ਦੀ meeting ਫਿਰ ਅਸੀਂ ਅਗਲੀ 15 ਦਿਨ ਨੂੰ ਜਾਂ 20 ਦਿਨ ਨੂੰ, ਅਗਰ ਡੀਐਮ ਸਾਹਿਬ ਦਾ ਵੇਖੋ ਕੀ ਹੁੰਦਾ ਹੈ ਜਾਂ ਦੂਜਾ ਵੀ ਡੀਐਮ ਆਊਗਾ, ਕਿਉਂਕਿ ਇਹਨਾਂ ਦਾ ਰਿਟਾਇਰਮੈਂਟ ਹੈ ਇਸ ਮਹੀਨੇ, ਜੇ ਸਮਾਂ ਮਿਲਦਾ ਹੈ ਵੱਧਦਾ ਤੇ ਬਹੁਤ ਚੰਗੀ ਗੱਲ, ਇਹਨਾਂ ਨਾਲ ਬਿਹਾਂਗੇ, ਨਹੀਂ ਤੇ ਕੋਈ ਵੀ ਆਏਗਾ ਕਰਕੇ ਤੇ ਅਸੀਂ ਧਾਨ ਤੇ ਫਿਰ ਅਸੀਂ ਉੱਤੇ ਕਰਾਂਗੇ, ਕਿਉਂ ਪਾਲਿਸੀ ਸਰਕਾਰਾਂ ਦੀ ਲੇਟ ਬਣਦੀ, ਹਰ ਸਾਲ ਦਿੱਕਤ ਆਉਂਦੀ ਹੈ।
ਕਲਸੀ ਸਾਹਿਬ, ਕੁਝ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਕੀਤਾ ਜਾ ਰਿਹਾ ਵੀ ਉਹਨਾਂ ਨੂੰ ਸੱਦਾ ਹੀ ਨਹੀਂ ਦਿੱਤਾ ਗਿਆ, ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਕਿ meeting ਕੀਤੀ ਜਾ ਰਹੀ ਹੈ, ਤੇ ਇਹੋ ਜਿਹਾ ਇਹ ਇੱਕ ਦੂਜੇ ਨਾਲ ਕਿਉਂ ਚੱਲ ਰਿਹਾ ਜੀ?
ਮੈਂ ਉਹਦਾ ਜਵਾਬ ਦਿੰਦਾ, ਉਹਦਾ ਸ਼ਿਕਾਰ ਮੈਂ ਵੀ ਹਾਂ, ਕਿਉਂਕਿ ਹਾਲਾਂਕਿ ਮੈਨੂੰ ਲੈਟਰ ਚਲਾ ਗਿਆ ਸੀ, ਮੇਰਾ ਨਾਂ ਨਹੀਂ ਉਹਦੇ 'ਚ ਹੈਗਾ ਸੀ, ਕਿਉਂਕਿ ਮੈਂ ਇੱਥੇ ਦੇ ਕੇ ਗਿਆ ਹਾਂ ਤੇ ਉਹ ਮੇਰਾ ਨਾਂ ਉੱਥੇ ਪਹੁੰਚ ਗਿਆ ਤੇ ਉਸ ਵਜ੍ਹਾ ਨਾਲ ਮੈਨੂੰ ਨਿਮੰਤਰਣ ਚਲਾ ਗਿਆ। ਇਹ ਗੱਲ ਸਹੀ ਹੈ ਤੁਹਾਡੀ। ਇੱਕ ਹੀ ਕਿਸਾਨ ਯੂਨੀਅਨ ਦੇ ਉਹਦੇ 'ਚ ਨਾਂ ਸਨ ਔਰ ਉਹਨਾਂ ਦੇ ਪਦਾਧਿਕਾਰੀਆਂ ਦੇ ਨਾਂ ਸਨ 5-10, ਸ਼ਾਇਦ ਉਹ ਅਪਡੇਟ ਨਹੀਂ ਹੋਇਆ ਜਾਂ ਸਾਡੇ ਵੱਲੋਂ ਸੰਪਰਕ ਨਹੀਂ ਕੀਤਾ ਗਿਆ ਜਾਂ ਇਹਨਾਂ ਵੱਲੋਂ ਸੰਪਰਕ ਨਹੀਂ ਕੀਤਾ ਗਿਆ। ਇਹ ਜਾਣਦੇ ਨੇ ਕਿ ਜਥੇਬੰਦੀਆਂ ਜ਼ਿਆਦਾ ਨੇ, ਪਹਿਲੀ ਵਾਲੀ ਗੱਲ ਨਹੀਂ, ਔਰ ਉਹ ਪਹਿਲੇ ਸਿਸਟਮ ਨੂੰ ਚੱਲਦੇ, ਉਹ ਅਪਡੇਟ ਹੋ ਜਾਏਗਾ। ਹੁਣ ਨਾ ਸਾਰਿਆਂ ਤੋਂ ਉੱਥੇ ਮੈਨੂੰ ਲੱਗਦਾ ਕਿ ਆਪਦੇ ਆਪਦੇ ਦੇ ਦੇਣ ਤਾਂ ਕਿ ਅਗਲੀ ਵਾਰੀ ਦਿੱਕਤ ਨਾ ਆਵੇ।
ਜ਼ਿਲ੍ਹਾ ਅਧਿਕਾਰੀ ਸਾਹਿਬ ਦਾ ਕਿਹੋ ਜਿਹਾ ਅੱਗੋਂ ਰਿਸਪੌਂਸ ਮਿਲਿਆ ਤੁਹਾਨੂੰ, ਔਰ ਤੁਹਾਨੂੰ ਕੀ ਲੱਗਦਾ ਕੋਈ ਸਾਰਥਕ ਸਿੱਟਾ ਨਿਕਲੇਗਾ ਇਸ ਚੀਜ਼ ਦਾ ਜੀ?
ਦੇਖੋ ਜੀ, ਮੈਂ ਅਗਰ ਆਪਣੀ ਗੱਲ ਕਰਾਂ ਤੇ ਜ਼ਿਲ੍ਹਾ ਅਧਿਕਾਰੀ ਸਾਹਿਬ ਨੂੰ ਇੱਥੇ ਸਾਲ ਤੋਂ ਲਗਭਗ ਸਮਾਂ ਹੋ ਗਿਆ, ਬਹੁਤ ਸਾਰੇ ਕੰਮ ਐਸੇ ਨੇ ਜਿਹੜੇ ਅਸੀਂ ਇਹਨਾਂ ਨੂੰ ਕਹੇ ਨੇ ਤੇ ਇਹਨਾਂ ਨੇ ਕੀਤੇ ਨੇ, ਔਰ ਉਹ ਕਿਸਾਨੀ ਕੰਮ ਨੇ, ਸਾਡੇ ਵਿਅਕਤੀਗਤ ਕੋਈ ਨਹੀਂ। ਔਰ ਇਹਦੇ ਚੋਂ ਵੀ ਜਿਹੜੀਆਂ ਅਸੀਂ ਮੰਗਾਂ ਅੱਜ ਰੱਖੀਆਂ ਨੇ, ਮੇਰੇ ਕੋਲ ਹੈਗੀ, ਮੈਂ ਤੁਹਾਨੂੰ ਦਿਆਂਗਾ, ਉਹਨੂੰ ਸ਼ੋਅ ਕਰਦੇ ਜੇ ਕਿਤੇ ਉਹ ਹੈਗੀ ਤੇ ਡਿਮਾਂਡ ਵੇਖ। ਇਹ ਮੰਗਾਂ ਨੇ ਇਹਦੇ 'ਚ ਅਸੀਂ ਅੱਜ ਵੀ ਬਣਾ ਕੇ ਲਿਆਏ ਹਾਂ। 10 ਸੂਤਰੀ ਮੰਗਾਂ ਮੇਰੀਆਂ ਅਲੱਗ ਸਨ, 2 3 1 126 ਧਾਨ ਨੂੰ ਲੈ ਕੇ ਮੈਂ ਕਿਹਾ ਹੈ, ਉਹਦਾ ਗਿਆਪਨ ਅਸੀਂ ਹੁਣ ਅੰਦਰ ਦੇ ਕੇ ਆਏ ਹਾਂ। ਸਾਡੇ ਉੱਥੇ ਫਾਇਰ ਬ੍ਰਿਗੇਡ ਦੀ ਸਥਾਪਨਾ ਨਹੀਂ ਹੋ ਰਹੀ, 20 ਸਾਲ ਹੋ ਗਏ, ਮੇਰੇ ਘਰ ਤੋਂ ਅੱਧਾ ਕਿਲੋਮੀਟਰ ਅੱਗੇ ਜ਼ਮੀਨ ਦਿੱਤੀ ਹੋਈ ਆ, ਬੋਰਡ ਲੱਗਾ ਹੋਇਆ, ਤੇ ਉਹ ਚੀਜ਼ ਜਿਹੜੀ ਆ ਉਹਦੇ ਕਰਕੇ ਅਸੀਂ ਮਿਲੇ ਆ। ਤੇ ਮੈਨੂੰ ਲੱਗਦਾ ਹੈ ਕਿ ਉਹ ਚੀਜ਼ਾਂ ਸਹੀ ਹੋਣਗੀਆਂ, ਹੱਲ ਹੋਣਗੀਆਂ, ਕਿਉਂਕਿ 100% ਕਦੀ ਨਹੀਂ ਹੁੰਦਾ। ਅਗਰ ਸਾਡਾ 50% ਵੀ ਹੁੰਦਾ ਤੇ ਅਸੀਂ ਆਪਣੇ ਆਪ ਨੂੰ ਸਕਸੈਸ ਮੰਨਾਂਗੇ ਇਹਦੇ 'ਚ।
ਲੱਗਦਾ ਵੀ ਤੁਹਾਨੂੰ ਇਹਦਾ ਸਿੱਟਾ ਜਿਹੜਾ ਸਾਰਥਕ ਨਿਕਲਿਆ?
ਬਿਲਕੁਲ ਨਿਕਲੇਗਾ। ਮੈਨੂੰ ਉਹਨਾਂ ਵਿਅਕਤੀਗਤ ਅੱਜ ਤੇ ਸਾਰੀ meeting ਸੀ, ਮੈਂ ਜਦੋਂ 22 ਤਰੀਕ ਨੂੰ ਮਿਲਿਆ, ਮੈਨੂੰ ਉਹਨਾਂ ਨੇ ਕਿਹਾ ਸੀ ਕਿ ਮੈਂ ਖਾਸ ਕਰਕੇ ਇਹਨਾਂ ਨਾਲ ਗੱਲ ਕੀਤੀ ਸੀ ਕਿ ਜਿਹੜਾ ਸਾਈਲੇਜ ਬਣਦਾ ਹੈ, ਆਪਾਂ ਪੰਜਾਬ 'ਚ ਡੇਅਰੀ ਉਦਯੋਗ ਕਿਉਂ ਕਾਮਯਾਬ ਹੈ, ਇੱਥੇ ਸਾਡੀ ਡੇਅਰੀ ਖੁੱਲ੍ਹਦੀ ਹੈ ਤਾਂ ਸਾਲ 'ਚ ਵਿਕ ਜਾਂਦੀ ਹੈ, ਉਹ ਸਾਈਲੇਜ ਬਣਾਉਂਦੇ ਨੇ। ਸਾਈਲੇਜ ਜਿਹਦਾ ਨਹੀਂ ਬਣਦਾ ਔਰ ਪ੍ਰੋਪਰ ਨਹੀਂ ਬਣਦਾ, ਉਹਦਾ ਪਸ਼ੂ ਪਾਲਣ ਨਹੀਂ ਚੱਲਦਾ। ਤੇ ਮੈਂ ਕਿਹਾ ਪਸ਼ੂ ਪਾਲਣ ਵੀ ਹੁੰਦਾ ਹੈ, ਔਰ ਜੇ ਮੱਕਾ ਹੀ ਬੀਜਦੇ ਆ ਤੇ ਮੱਕਾ ਸਾਡੀ ਸਸਤੀ ਵਿਕਦੀ ਆ, ਤਾਂ ਅਸੀਂ ਪਕਾਉਣੀ ਕਿਉਂ ਆ? ਅਸੀਂ ਉਹਦਾ ਸਾਈਲੇਜ ਬਣਾ ਕੇ ਹਰ ਜਿਹੜਾ ਕਿਸਾਨ ਜਾਨਵਰ ਰੱਖਦਾ ਹੈ, ਤੇ ਮੈਨੂੰ ਲੱਗਦਾ ਕਿ ਉਹਨੂੰ 2-2 ਏਕੜ 1 ਏਕੜ ਕਰ ਉਹ ਘਰ ਰੱਖੇਗਾ ਡੰਗਰਾਂ ਵਾਸਤੇ, ਔਰ ਉਹਨੂੰ ਹਰੇ ਚਾਰੇ ਦੀ ਲੋੜ ਨਹੀਂ ਪਏਗੀ, ਮਹਿੰਗੀ ਤੂੜੀ ਨਹੀਂ ਖਰੀਦੇਗਾ, ਤੇ ਕਿਤੇ ਨਾ ਕਿਤੇ ਉਹ ਕਿਸਾਨ ਦੇ ਹੱਕ 'ਚ ਜਾਏਗਾ। ਤੇ ਮੈਂ ਵਿਅਕਤੀਗਤ ਤੌਰ 'ਤੇ ਬਹਿ ਕੇ ਸਮਝਾਇਆ, ਉਹਨਾਂ ਨੇ ਫਿਰ ਆਪਣੇ ਮੁੱਖ ਕ੍ਰਿਸ਼ੀ ਅਧਿਕਾਰੀ ਨਾਲ ਗੱਲ ਵੀ ਕਰ ਲਈ। ਮੈਂ ਉਦੋਂ ਹੀ ਦੇ ਗਿਆ ਇਹਨਾਂ ਨੂੰ ਆਪਣਾ ਗਿਆਪਨ, ਔਰ ਉਹਨਾਂ ਨੇ ਇੱਥੇ ਹਾਂ ਭਰੀ ਹੈ ਕਿ ਅਸੀਂ ਮਸ਼ੀਨਾਂ ਜਿਹੜੀਆਂ ਨੇ, ਪਹਿਲੋਂ ਤੋਂ ਹੀ ਪ੍ਰੋਗਰਾਮ ਚੱਲ ਰਿਹਾ, ਲੇਕਿਨ ਮੈਂ ਕਿਹਾ ਵੀ ਸਾਨੂੰ ਮਸ਼ੀਨਾਂ ਦਿਓ। ਜੇ ਮੈਂ 2 ਏਕੜ ਦਾ ਸਾਈਲੇਜ ਬਣਾਉਣਾ ਚਾਹੁੰਦਾ ਤੇ ਘਰ ਮੇਰੇ ਮਸ਼ੀਨ ਆ ਜਾਏ ਕਿਰਾਏ ਤੇ, ਜਿਵੇਂ ਆਪਾਂ ਥ੍ਰੈਸ਼ਿੰਗ ਕਰਦੇ ਹਾਂ ਜਾਂ ਹੋਰ ਵੀ ਚੀਜ਼ਾਂ ਕੰਬਾਈਨ ਵਾਲਾ ਆਉਂਦਾ ਹੈ, ਇਸ ਤਰ੍ਹਾਂ ਮੇਰੇ ਦਰਵਾਜ਼ੇ ਆ ਜਾਏ ਤੇ ਪੈਕਿੰਗ ਹੀ ਹੁੰਦੇ ਆ ਬੰਡਲ, ਉਹ ਪ੍ਰੈਸ ਕਰਕੇ ਪੈਕ ਕਰ ਦਿੱਤਾ ਜਾਂਦਾ ਹੈ ਤੇ ਉਹਦੇ 'ਚ ਕਿਸਾਨ ਕਿਤੇ ਵੀ ਉਹਨੂੰ ਸੁੱਟ ਦੇਵੇ, ਬਾਹਰ ਵੀ ਪਿਆ ਰਹੇਗਾ ਤੇ ਉਹਨੂੰ ਖੋਲ੍ਹ ਕੇ ਤੇ ਉਹਨੂੰ ਖਵਾ ਲੇਗਾ। ਇੱਕ ਵੱਡਾ ਸਟਾਕ ਬਣਾ ਕੇ ਉਹਨੂੰ ਟਰੈਕਟਰ ਨਾਲ ਤਾੜਨਾ ਉਹ ਛੋਟੇ ਕਿਸਾਨ ਲਈ ਬੜਾ ਔਖਾ ਹੈ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਪਸ਼ੂ ਪਾਲਣ ਦੇ ਵਿੱਚ ਦਾਣਾ ਸਾਨੂੰ ਖਾ ਜਾਂਦਾ ਹੈ। ਅਗਰ ਅਸੀਂ ਇਸ ਟਾਈਮ 25 ਤੋਂ 30 ਰੁਪਏ ਕਿਲੋ ਦਾਣਾ ਹੈ, ਕੋਈ ਵੀ ਲੈ ਲਓ ਤੁਸੀਂ, 1500 1400 ਥੱਲੇ ਬੈਗ ਹੈ ਹੀ ਨਹੀਂਗਾ। ਤੇ ਜਦੋਂ ਕਿਸਾਨ ਦਾਣਾ ਵੀ ਪਾਉਂਦਾ ਹੈ, ਪੱਠੇ ਵੀ ਪਾਉਂਦਾ, ਤੇ ਉਹ ਸ਼ਾਮ ਨੂੰ ਜੋੜ ਘਟਾਓ ਕਰਦਾ ਤੇ ਉਹਦੇ ਪੱਲੇ ਕੁਝ ਨਹੀਂ ਪੈਂਦਾ। ਔਰ ਇਹੀ ਕਾਰਨ ਹੈ ਕਿ ਚੰਗੇ ਚੰਗੇ ਪਰਿਵਾਰਾਂ ਨੇ, ਚੰਗੇ ਚੰਗੇ ਕਿਸਾਨਾਂ ਨੇ ਜਾਨਵਰ ਵੇਚਤੇ, ਮੁੱਲ ਲੈ ਕੇ ਦੁੱਧ ਪੀਂਦੇ, ਲੇਕਿਨ ਮੁੱਲ ਦਾ ਦੁੱਧ ਜਿਹੜਾ ਹੈ ਉਹ ਜ਼ਰੂਰਤ ਤੋਂ ਮੇਰੇ ਖਿਆਲ ਜਿੰਨੀਆਂ ਉਹਦੇ ਜਿੰਨਾ ਪੈਦਾ ਉਹਦੇ ਤੋਂ 10ਵਾਂ ਹਿੱਸਾ ਹੋ ਰਿਹਾ। ਜੇ 1 ਕੁਇੰਟਲ ਦੀ ਲੋੜ ਆ ਤੇ ਮੈਨੂੰ ਲੱਗਦਾ ਕਿ 10 ਕਿਲੋ ਪੈਦਾ ਹੋ ਰਿਹਾ, ਔਰ ਬਾਕੀ 90 ਕਿਲੋ ਜਿਹੜਾ ਹੈ ਉਹ ਫਰਜ਼ੀਵਾੜਾ ਜਾਂ ਜਾਲੀ ਦੁੱਧ ਜਿਹੜੇ ਨੇ ਉਹ ਵਿੱਚ ਮਿਲ ਰਿਹਾ, ਔਰ ਉਹ ਕਿਸਾਨ ਪੀ ਰਹੇ ਨੇ, ਉਹ ਸਾਡੇ ਆਉਣ ਵਾਲਾ ਭਵਿੱਖ ਬੱਚਿਆਂ ਦਾ ਖਰਾਬ ਹੋ ਜਾਏਗਾ।
ਉਹ ਅਸੀਂ ਇਸ ਤੋਂ ਕੋਈ ਸੰਤੁਸ਼ਟ ਨਹੀਂ ਗੇ।
ਦੇਖੋ, ਉਹ ਪਹਿਲੀ ਗੱਲ ਤਾਂ ਸਾਡੀ ਜਥੇਬੰਦੀ ਦਾ ਨਹੀਂਗਾ, ਪਹਿਲੋਂ ਹੈਗਾ ਸੀ ਕੋਈ ਜਿਹਦਾ ਤੁਸੀਂ ਨਾਂ ਲਿਆ, ਮੈਨੂੰ ਨਹੀਂ ਪਤਾ, ਇਸ ਟਾਈਮ ਸਾਡੀ ਜਥੇਬੰਦੀ 'ਚ ਨਹੀਂ। ਕੁਝ ਲੋਕਾਂ ਦਾ ਨੈਗੇਟਿਵ ਥਿੰਕਿੰਗ ਹੁੰਦੀ ਆ, ਉਹਨਾਂ ਜ਼ਿੰਦਗੀ ਦੇ ਵਿੱਚ ਪੋਜ਼ੀਟਿਵ ਰਹਿਣਾ ਹੀ ਨਹੀਂ। ਮੇਰਾ ਇਹ ਆ ਕਿ ਜੇ ਮੈਂ 10 ਮੰਗਾਂ ਲੈ ਕੇ ਆਇਆ ਤੇ ਜੇ ਮੇਰੀ ਇੱਕ ਵੀ ਮੰਨੀ ਜਾਂਦੀ ਆ ਤੇ ਮੈਂ ਉਹਦੇ ਤੇ ਸੈਟੀਸਫਾਈ ਹਾਂ, ਅਗਲੀ ਵਾਰੀ ਫਿਰ ਮੰਗੀ ਜਾਏਗੀ। ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਨਹੀਂ ਹੁੰਦਾ। ਅੱਜ ਦੀ ਤਰੀਕ 'ਚ ਐਸਐਸਪੀ ਆਪਣੇ ਨੇ, ਉਹਨੂੰ ਹਰ ਬੰਦਾ ਭੰਡ ਰਿਹਾ ਹੈ। ਵੇਖੋ ਤੁਸੀਂ ਕੱਲ੍ਹ ਡਿਗਰੀ ਕਾਲਜ ਤੋਂ ਵੀ ਸਾਰੇ ਬੰਦੇ ਉਹਨੂੰ ਮਾੜਾ ਕਹਿੰਦੇ ਆ। ਹੋ ਸਕਦਾ ਉਹਦੇ 'ਚ ਕਮੀਆਂ ਹੋਣਗੀਆਂ, ਰਹੀਆਂ ਹੋਣਗੀਆਂ, ਸਾਰੇ ਕੰਮ ਨਹੀਂ ਹੁੰਦੇ, ਲੇਕਿਨ ਕਦੇ ਨਾ ਕਦੇ ਇੱਕ ਕੰਮ ਐਸਾ ਹੋ ਜਾਂਦਾ ਹੈ ਕਿ ਸਾਨੂੰ ਉਹਦੀ ਤਾਰੀਫ ਕਰਨੀ ਪੈਂਦੀ ਹੈ। ਸਾਡੇ ਨਾਲ ਅੰਮ੍ਰਿਤਪਾਲ ਜੀ ਖਲੋਤੇ ਨੇ, ਤੁਹਾਨੂੰ ਬਿਆਨ ਵੀ ਦੇਣਗੇ ਹੁਣੇ। ਇਹਨਾਂ ਦਾ ਟਰੈਕਟਰ 1 ਸਾਲ ਪਹਿਲੋਂ ਏਜੰਸੀ ਵਾਲੇ ਨੇ ਧੋਖੇ ਨਾਲ ਲੈ ਕੇ ਉਹ ਡਿਫਾਲਟਰ ਹੋ ਚੁੱਕਿਆ ਸੀ, ਔਰ ਅਗਲੇ ਪਾਸੇ ਉਹਨੇ ਜਿਹਦਾ ਪੈਸਾ ਦੇਣਾ ਸੀ ਉਹਨੂੰ ਵੇਚ ਦਿੱਤਾ। ਨਵਾਂ ਟਰੈਕਟਰ ਸੀ ਇਹਨਾਂ ਦਾ ਵੀ, ਇਹਨਾਂ ਨੇ ਐਕਸਚੇਂਜ ਆਫਰ 'ਚ ਟਰੈਕਟਰ ਲੈਣ ਦੀ ਉਹਦੇ ਨੇ ਗੱਲ ਕੀਤੀ। ਉਹ ਟਰੈਕਟਰ ਜਦੋਂ ਵੇਚ ਦਿੱਤਾ ਗਿਆ ਤੇ 1 ਸਾਲ ਤੋਂ ਉਹਦੇ ਪਿੱਛੇ ਚੱਕਰ ਕੱਟ ਰਿਹਾ ਸੀ। ਉੱਥੋਂ ਦੀ ਜਿਹੜੀ ਕਿਸਾਨ ਯੂਨੀਅਨ ਸਾਡੇ ਕਾਸ਼ੀਪੁਰ 'ਚ ਜਿਹੜੇ ਕੋਈ ਹੈਗੇ ਨੇ ਜਾਂ ਉੱਥੇ ਦੇ ਦੂਜੇ ਜਿਹੜੇ ਨੇ, ਉਹਨਾਂ ਨੇ ਪ੍ਰਯਾਸ ਵੀ ਬੜਾ ਕੀਤਾ, ਲੇਕਿਨ ਉਹ 10 ਮਹੀਨੇ ਤੋਂ ਧੱਕੇ ਖਾ ਰਿਹਾ ਸੀ ਇਹ ਬੰਦਾ। ਉਹਦੇ ਬਾਅਦ ਨਰਵੈਲ ਸਿੰਘ ਜੀ ਇੱਥੇ ਸਾਡੇ ਉਪਾਧਿਅਕਸ਼ ਨੇ ਕਾਸ਼ੀਪੁਰ ਦੇ, ਲੈ ਕੇ ਮੇਰੇ ਕੋਲ ਆਏ, ਮੈਂ ਲੈ ਕੇ ਐਸਐਸਪੀ ਸਾਹਿਬ ਕੋਲ ਗਿਆ ਔਰ 2 ਦਿਨ ਦੇ ਅੰਦਰ ਟਰੈਕਟਰ ਉਹਨਾਂ ਦੇ ਘਰ ਪਹੁੰਚਿਆ। ਇਹਨਾਂ ਨੂੰ ਪੁੱਛੋ, ਕੰਮ ਹੁੰਦੇ ਨੇ, ਕੌਣ ਕਹਿੰਦਾ ਕੰਮ ਨਹੀਂ ਹੁੰਦੇ? ਹੁਣ ਐਸੇ ਲੋਕ ਜਿਨ੍ਹਾਂ ਦੀ ਸੋਚ ਹੀ ਨਹੀਂ ਗਈ ਜਾਂ ਜਿਨ੍ਹਾਂ ਦੀ ਪਹੁੰਚ ਨਹੀਂ ਗਈ, ਉਹ ਲੋਕ ਇਹ ਕਹਿੰਦੇ ਤੁਸੀਂ ਇਹਨਾਂ ਤੋਂ ਬਿਆਨ ਲਓ, ਔਰ ਇਹ ਇੰਨੇ ਪ੍ਰਭਾਵਿਤ ਨੇ ਸਾਡੀ ਕਿਸਾਨ ਯੂਨੀਅਨ ਤੋਂ, ਇਹ ਪੂਰਾ ਪਰਿਵਾਰ ਔਰ ਲਾਗੇ ਪਾਸੇ ਦੇ ਸਾਰੇ ਲੋਕ ਜੁੜਨਾ ਚਾਹੁੰਦੇ, ਇਹਨਾਂ ਨਾਲ ਗੱਲ ਕਰੋ ਇਸ ਮੁੱਦੇ ਤੇ।
ਹਾਂਜੀ, ਮੈਂ ਅੰਮ੍ਰਿਤਪਾਲ ਸਿੰਘ। ਇਹ 10 ਮਹੀਨੇ ਪਹਿਲਾਂ ਦੀ ਵਾਰਦਾਤ ਹੈ, ਮੇਰੇ ਟਰੈਕਟਰ ਦੀ ਹੀ ਵਾਰਦਾਤ ਹੈ। ਮੈਂ ਉੱਥੋਂ ਦੇ ਆਪਣੇ ਕਿਸਾਨ ਯੂਨੀਅਨ ਜਥੇਬੰਦੀਆਂ ਦੇ ਨਾਲ ਜਾ ਕੇ ਅਭੇ ਪ੍ਰਤਾਪ ਜੀ ASP ਸਾਹਿਬ ਨਾਲ ਸਾਡੀ ਉਹਨਾਂ ਨਾਲ ਵੀ ਵਾਰਦਾਤ ਹੋਈ ਆ। ਜਦੋਂ ਹੋ ਕੇ ਜਾਂਦੇ ਤੇ ਆਪਣੇ ਜਿਹੜੇ ਆਗੂ ਨੇ, ਆਗੂਆਂ ਦੇ ਵੱਲੋਂ ਦੱਸਿਆ ਜਾਂਦਾ ਕਿ ਟਰੈਕਟਰ ਦਾ ਇਸ ਤਰ੍ਹਾਂ ਇਸ ਤਰ੍ਹਾਂ ਮਾਮਲਾ, ਤੇ ਆਪਣੇ ਅਭੇ ਪ੍ਰਤਾਪ ਜੀ ਨੇ ਇਹ ਦੱਸਿਆ ਕਿ ਇਹ ਤਾਂ ਕੰਜ਼ਿਊਮਰ ਕੇਸ ਦਾ ਮਾਮਲਾ। ਉਹ 'ਚੋਂ ਮੇਰਾ ਕੰਜ਼ਿਊਮਰ ਕੇਸ ਦਾ ਮਾਮਲਾ ਤਾਂ ਹੋਇਆ ਕਿ ਮੈਂ ਕੰਪਨੀ ਤੋਂ ਆਪਣੀ ਕੋਈ ਚੀਜ਼ ਮੰਗ ਰਿਹਾ ਵਾਂ, ਮੇਰੀ ਆਹ ਚੀਜ਼ ਨਵੀਂ ਆ, ਤੂੰ ਇਹਨੂੰ ਸਹੀ ਕਰਕੇ ਦਿਓ। ਉਹ ਹੁੰਦਾ ਮੇਰੀ ਚੀਜ਼ ਨੂੰ ਉੱਥੋਂ ਗਾਇਬ ਕਰ ਦਿੱਤਾ ਜਾਂਦਾ ਵਾ, ਮੇਰੀ ਉਹ ਚੀਜ਼ ਵੀ ਬਰਾਮਦ ਨਹੀਂ ਹੋ ਪਾਉਂਦੀ। ਮੈਂ 10 ਮਹੀਨੇ ਤੱਕ ਧੱਕੇ ਖਾਧੇ ਇਸ ਚੀਜ਼ ਤੋਂ। ਫਿਰ ਮੈਂ ਕਲਸੀ ਸਾਹਿਬ ਦੇ ਕੋਲ ਆਏ ਵੀ ਸਾਡੇ ਵੱਡੇ ਭਾਈ ਸਾਹਿਬ ਇਹ ਲੈ ਕੇ ਆਏ ਸਾਨੂੰ ਨਾਲ। ਅਸੀਂ ਇੱਕ ਦਿਨ ਹੀ ਗਏ, ਇਹਨਾਂ ਨੇ ਭਾਈ ਸਾਹਿਬ ਨੇ ਤੇ ਜਾ ਕੇ ਉੱਥੋਂ ਕਰਵਾਈ ਆ ਐਸਐਸਪੀ ਸਾਹਿਬ ਮੰਜੂਨਾਥ ਟੀਸੀ ਜੀ ਕੋ, ਤੇ ਉਹਨਾਂ ਨੇ ਉੱਧਰ ਹੀ ਇਹਨਾਂ ਨੇ ਕਾਰਵਾਈ ਅਸੀਂ ਕੀਤਾ ਤੇ 2 ਦਿਨ ਬਾਅਦ ਸਾਨੂੰ ਟਰੈਕਟਰ ਸਾਡਾ ਬਰਾਮਦ ਹੋ ਗਿਆ। ਨਹੀਂ ਤੇ ਮੈਂ ਤੇ ਆਸ਼ਵਾਸਨ ਛੱਡ ਚੁੱਕਾ ਕਿ ਮੈਨੂੰ ਹੁਣ ਮੇਰਾ ਟਰੈਕਟਰ ਨਹੀਂ ਮਿਲ ਪਾਏਗਾ। ਪਰ ਮੈਂ ਬਹੁਤ ਬਹੁਤ ਧੰਨਵਾਦ ਹੈ ਕਿ ਕਲਸੀ ਸਾਹਿਬ ਦਾ ਤੇ ਸਾਡੇ ਵੱਡੇ ਭਾਈ ਸਾਹਿਬ ਦਾ, ਨਰਵੈਰ ਸਿੰਘ ਜੀ ਦਾ, ਤੇ ਇਹਨਾਂ ਨੇ ਸਾਡੀ ਮਦਦ ਕੀਤੀ। ਨਹੀਂ ਤੇ ਮੰਨ ਲਓ ਕਿ ਅਸੀਂ ਤੇ ਖੇਤੀ ਤੋਂ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਹੁਣ ਅਸੀਂ ਖੇਤੀ ਕਿਸ ਤਰੀਕੇ ਨਾਲ ਕਰਾਂਗੇ। ਅੱਜ ਦੇ ਦੌਰ 'ਚ 10 ਲੱਖ ਦਾ ਟਰੈਕਟਰ ਲੈਣਾ ਬਹੁਤ ਵੱਡੀ ਗੱਲ ਆ। ਇੱਕ 10 ਲੱਖ ਦਾ ਗਿਆ, ਇੱਕ 10 ਲੱਖ ਕਿੱਥੋਂ ਲਿਆਤਾ ਜਾਏਗਾ? ਪਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਜੂਨਾਥ ਟੀਸੀ ਜੀ ਦਾ, ਜਿਨ੍ਹਾਂ ਨੇ ਸਾਡੀ ਸੁਣੀ ਔਰ ਸਾਡੇ ਦੇ ਅਸੀਂ ਉਹਨਾਂ ਦੇ ਕਹਿਣ ਦੇ ਉੱਤੇ ਪੂਰੇ ਖਰੇ ਉਤਰੇ।
ਧੰਨਵਾਦ ਜੀ। ਚਲੋ, ਜਿਵੇਂ ਇਹਨਾਂ ਦੱਸਿਆ ਵੀ ਅਧਿਕਾਰੀ ਨੇ ਇਹਨਾਂ ਦੀ ਸੁਣੀ ਆ, ਇਹਨਾਂ ਨੂੰ ਉਸ ਚੀਜ਼ ਦਾ ਜਿਹੜਾ ਧੱਕੇ ਖਾਣ ਦੇਣ ਉਹਦਾ ਫਾਇਦਾ ਹੋਇਆ ਵਾ। ਵੇਖੋ, ਅਧਿਕਾਰੀ ਦੇ ਉੱਤੇ ਵੀ ਬਹੁਤ ਸਾਰੀਆਂ ਪ੍ਰੈਸ਼ਰ ਹੁੰਦਾ ਵਾ, ਬਹੁਤ ਸਾਰੇ ਮੁਕੱਦਮੇ ਹੁੰਦੇ, ਇਕੱਲਾ ਸਾਡਾ ਹੀ ਨੀਗਾ, ਉਹਦੇ ਮਤਲਬ ਪੂਰੇ ਜ਼ਿਲ੍ਹੇ ਦੇ ਉਹਦੇ ਉੱਤੇ ਪ੍ਰੈਸ਼ਰ ਹੁੰਦਾ ਵਾ। ਤੇ ਜੇ ਜਿਵੇਂ ਕਲਸੀ ਸਾਹਿਬ ਨੇ ਦੱਸਿਆ ਕਿ 50% ਕੰਮ ਵੀ ਹੋ ਜਾਂਦਾ ਵਾ ਤਾਂ ਸਾਨੂੰ ਪੋਜ਼ੀਟਿਵ ਰਹਿਣਾ ਚਾਹੀਦਾ, ਹਮੇਸ਼ਾ ਨੈਗੇਟਿਵ ਨਹੀਂ ਰਹਿਣਾ ਚਾਹੀਦਾ। ਚਲੋ, ਜੋ ਵੀ ਇਹਦਾ ਸਿੱਟਾ ਨਿਕਲਿਆ ਵਾ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਵੀ ਇਹਦਾ ਰਿਜ਼ਲਟ ਕੀ ਨਿਕਲਦਾ, ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਵਾ ਤੇ ਕਿਸਾਨ ਜਥੇਬੰਦੀਆਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਵਾ, ਇਹ ਤਾਂ ਆਉਣ ਵਾਲੇ ਸਮੇਂ 'ਚ ਵੇਖਿਆ ਜਾਏ। ਪਰ ਇੱਕ ਸ਼ੁਰੂਆਤ ਹੋਈ ਆ, ਇੱਕ ਚੰਗੀ ਸ਼ੁਰੂਆਤ ਹੋਈ ਆ, ਕਿਸਾਨਾਂ ਦਾ ਤੇ ਅਧਿਕਾਰੀਆਂ ਦਾ ਆਪਸ ਦੇ ਵਿੱਚ ਜਿਹੜਾ ਡਾਇਲੋਗ ਹੋਇਆ ਵਾ, ਇਹ ਚੀਜ਼ ਵਧੀਆ ਹੋਈ ਆ। ਧੰਨਵਾਦ।